ਗੋਡੀ ਦਾ ਲਾਇਆ, ਗੋਡੇ ਠੀਕ ਨੇ ਮੇਰੇ।
ਕਾਲੀ ਹਾਰ ਜਾ ਭਾਈ, ਲੈ ਕੇ ਘਟ ਗਏ ਯਾਰ ਬੰਦੇ ਆਪਣੇ। ਕਿਹੜਾ ਬੰਦਾ ਬਣਾ ਲੈ
ਵਿੱਕੀ ਰਹਿ ਗਿਆ ਬਸ। ਇਹ ਬੰਦੇ ਨੇ ਪੂਰੇ ਹੀ ਭੇਜੇ ਨੇ।
ਮਾੜਾ ਕਹਣਾ ਮਾੜਾ ਪਿੱਛੇ।
ਕਾਲੀ ਇੱਥੋਂ ਲਾਉਂਦੇ, ਕਾਲੀ ਮਾੜਾ
ਇੱਥੇ ਆਜੋ ਫੜੋ। ਮੈਂ ਕਿਹੜਾ ਬੰਦ ਕਰੀ ਇੱਕ ਮਿੰਟ। ਖੜੇ ਖੜੇ, ਕੋਈ ਲੋੜ ਨਹੀਂ ਯਾਰ, ਉਹਨੇ ਕਰ ਲੈਣੀ ਆ, ਕਾਹਨੂੰ ਕਰੀ ਜਾਂਦਾ ਉਹਨੇ? ਯਾਰ ਸਾਰੀ ਕਰ ਲੈਣੀ ਆ, ਕਰੀ ਤਾਂ।
ਲੈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਹਲਕਾ ਪਾਇਲ ਦੇ ਨਗਰ ਕੌਂਸਲ ਦੋਰਾਹਾ ਵਿਖੇ, ਜਿੱਥੇ ਕਿ ਪ੍ਰੈਸ ਕਲੱਬ ਸਬ ਡਿਵੀਜ਼ਨ ਪਾਇਲ ਦੀ ਚੋਣ ਹੋਈ ਆ। ਲਾਲ ਜੀ ਨੂੰ ਪ੍ਰਧਾਨ ਬਣਾਇਆ ਗਿਆ, ਚੇਅਰਮੈਨ ਰਣਧੀਰ ਸਿੰਘ ਧੀਰਾ ਜੀ ਨੂੰ ਤੇ ਸਰਪ੍ਰਸਤ ਸ਼ਿਵ ਵਿਨਾਇਕ ਜੀ ਨੂੰ। ਆਪਾਂ ਪਹਿਲਾਂ ਲਾਲ ਜੀ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਪ੍ਰਧਾਨ ਲਗਾਇਆ ਗਿਆ ਜੀ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਭਾਈਚਾਰੇ, ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮਾਣ ਕੀਤਾ ਔਰ ਮੇਰੇ ਤੇ ਵਿਸ਼ਵਾਸ ਰੱਖਿਆ ਕਿ ਇਹ ਜੋ ਪ੍ਰੈਸ ਕਲੱਬ ਆ, ਪੱਤਰਕਾਰਾਂ ਸਮੱਸਿਆਵਾਂ ਨੇ ਵੀ ਉਹ ਬਖੂਬੀ ਆਪਾਂ ਨੂੰ ਹੱਲ ਕਰ ਸਕਦੇ ਹੋਈਏ। ਇਸ ਲਈ ਸਾਰਿਆਂ ਦਾ ਪਹਿਲਾਂ ਧੰਨਵਾਦ ਹੈ। ਦੂਜੀ ਗੱਲ ਇਹ ਹੈ ਕਿ ਪ੍ਰੈਸ ਕਲੱਬ ਦੀ ਨੌਬਤ ਬਣਾਉਣ ਦੀ ਕਿਉਂ ਆਈ? ਕੁਛ ਦਿਨ ਪਹਿਲਾਂ ਕੁਛ ਲੋਕਾਂ ਨੇ ਪ੍ਰੈਸ ਕਲੱਬ ਦੇ ਖਿਲਾਫ ਖਬਰਾਂ ਲਾਈਆਂ, ਜਿਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ ਕਿ ਅਗਰ ਇੱਕ ਬੰਦਾ ਗਲਤ ਹੈ ਤਾਂ ਸਾਰਿਆਂ ਨੂੰ ਬਦਨਾਮ ਕਰਨਾ ਇਹ ਜਾਇਜ਼ ਗੱਲ ਨਹੀਂ। ਸਗੋਂ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਉਹ ਖਬਰਾਂ ਲੱਗੀਆਂ ਤੇ ਤਾਂ ਅਸੀਂ ਇਕੱਠੇ ਹੋਏ, ਕੁੱਟ ਖਾਏ ਇਕੱਠੇ ਹੋਏ ਹਾਂ, ਪਰ ਫਿਰ ਵੀ ਸਮੇਂ ਸਿਰ ਇਕੱਠੇ ਹੋਏ ਹਾਂ। ਔਰ ਸਾਡਾ ਮੰਤਵ ਕਿਸੇ ਸਿਆਸੀ ਪਾਰਟੀ ਨਾਲ ਨਹੀਂ ਹੋਏਗਾ। ਅਸੀਂ ਪੱਤਰਕਾਰ ਵੀਰਾਂ ਦੇ ਸਾਰਿਆਂ ਦੀਆਂ ਸਮੱਸਿਆਵਾਂ ਹੱਲ ਕਰਾਂਗੇ। ਜਿਸ ਨੌਬਤ ਆਏਗੀ, ਜਿਸ ਟਾਈਮ ਮੈਨੂੰ ਬੰਦਾ ਫੋਨ ਕਰੇਗਾ ਰਾਤ ਦੇ 12 ਵਜੇ ਵੀ, ਮੈਂ ਤਾਂ ਵੀ ਹਾਜ਼ਰ ਹੋਊਂਗਾ।
ਜੇਕਰ ਕਿਸੇ ਪੱਤਰਕਾਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਲਈ ਤੁਸੀਂ ਕੀ ਕਰੋਗੇ ਜੀ ਅੱਗੇ?
ਉਹਦੇ ਲਈ ਜੋ ਵੀ ਪ੍ਰਸ਼ਾਸਨ ਦੇ ਵਿੱਚ ਕੰਮਕਾਰ ਕਰਨ ਵਾਲਾ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਸਿਵਲ ਦਾ, ਉਹ ਸਾਰਿਆਂ ਨੂੰ ਆਪਾਂ ਜਾ ਕੇ ਮਿਲ ਕੇ ਉਹਦਾ ਹੱਲ ਕਰਵਾਵਾਂਗੇ। ਪਰੰਤੂ ਇੱਕ ਸ਼ਰਤ ਹੋਏਗੀ ਵੀ ਪੱਤਰਕਾਰ ਦਾ ਨਿੱਜੀ ਮਾਮਲਾ ਕਿਸੇ ਨਾਲ ਨਾ ਹੋਵੇ, ਮੀਡੀਆ ਦੇ ਨਾਲ ਲਿੰਕਡ ਹੋਵੇ, ਉਹਨੂੰ ਅਸੀਂ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਵਿਨਾਇਕ ਜੀ, ਤੁਹਾਨੂੰ ਸਰਪ੍ਰਸਤ ਚੁਣਿਆ ਗਿਆ, ਕੀ ਕਹੋਗੇ ਇਸ ਬਾਰੇ?
ਮੈਂ ਸਾਰਿਆਂ ਦਾ thanks ਕਰਦਾ ਜੀ ਪਹਿਲਾਂ ਤਾਂ ਬਹੁਤ ਬਹੁਤ। ਬਾਕੀ ਅੱਗੇ ਅਸੀਂ ਸਾਰੇ ਪੱਤਰਕਾਰਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਯਤਨ ਕਰਾਂਗੇ ਇਕੱਠੇ ਹੋ ਕੇ ਸਾਰਿਆਂ ਦੇ ਸਾਥ ਨਾਲ। Thank you.
Randhir Singh Dhira ji, ਤੁਹਾਨੂੰ ਚੇਅਰਮੈਨ ਬਣਾਇਆ ਗਿਆ ਅੱਜ, ਕੀ ਕਹੋਗੇ ਇਸ ਬਾਰੇ?
ਜਿਹੜਾ ਮੈਂ ਸਾਰੇ ਪੱਤਰਕਾਰ ਭਾਈਚਾਰੇ 'ਚ ਪਾਇਲ, ਜਿਹੜੇ ਸਬ ਡਿਵੀਜ਼ਨ ਪ੍ਰੈਸ ਕਲੱਬ ਪਾਇਲ ਬਣਾਇਆ, ਉਹਨਾਂ ਜਿੰਨੇ ਪੱਤਰਕਾਰ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ। ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ, ਲਾਲ ਜੀ ਨੂੰ ਲਾਲ ਸਿੰਘ ਜੀ ਨੂੰ ਪ੍ਰਧਾਨ ਬਣਾਇਆ ਅਤੇ ਸਰਪ੍ਰਸਤ ਸਾਡੇ ਸੀਨੀਅਰ ਪੱਤਰਕਾਰ ਵਿਨਾਇਕ ਜੀ। ਅਤੇ ਸਾਡਾ ਜਿਹੜਾ ਮੁੱਖ ਮਕਸਦ ਆ ਪ੍ਰੈਸ ਕਲੱਬ ਬਣਾਉਣ ਦਾ, ਲਾਲ ਸਿੰਘ ਨੇ ਦੱਸਤਾ। ਅਸੀਂ ਮਤਲਬ ਇਹ ਨਹੀਂ ਹੈਗਾ ਵੀ ਅੱਜ ਸਾਡਾ ਪ੍ਰੈਸ ਕਲੱਬ ਬਣ ਗਿਆ, ਅਸੀਂ ਜਿਹੜੇ ਸਮਾਜ ਸੇਵੀ ਕੰਮ ਨੇ ਉਹਨਾਂ ਨੂੰ ਅਸੀਂ ਪਹਿਲ ਦੇਵਾਂਗੇ। ਜਿਵੇਂ ਕੋਈ ਖੂਨਦਾਨ ਕੈਂਪ ਹੋਇਆ, ਬੂਟੇ ਲਾਉਣੇ ਹੈ ਨਾ, ਕਿਸੇ ਦੀ ਮਦਦ ਕਰਨੀ, ਇਸ ਤਰ੍ਹਾਂ ਅਸੀਂ ਕੋਈ ਕੰਮਾਂ।
ਇਹ ਪ੍ਰੈਸ ਕਲੱਬ ਦੀ ਹੁਣ ਜਿਹੜੀ ਮੀਟਿੰਗ ਆ ਅਗਲੀ, ਇਹ ਕਦੋਂ ਰੱਖੀ ਗਈ ਹੈ, ਕਦੋਂ ਕਰੋਗੇ ਜੀ?
ਇਹ ਪ੍ਰੈਸ ਕਲੱਬ ਦੀ ਮੀਟਿੰਗ ਮਹੀਨੇ ਬਾਅਦ ਹੋਊ। ਇੱਕ ਜਿਹੜੀ ਹੁਣ ਮੀਟਿੰਗ ਹੋਣੀ ਇੱਕ, ਉਹ ਇੱਕ ਮਹੀਨੇ ਬਾਅਦ ਹੋਊ, ਬਾਕੀ ਦੋ ਦੋ ਮਹੀਨੇ ਬਾਅਦ ਹੋਣਗੀਆਂ। ਜੇਕਰ ਕਿਸੇ ਪੱਤਰਕਾਰ ਨੂੰ ਕੋਈ ਸਮੱਸਿਆ ਹੁੰਦੀ ਆ, ਤੁਰੰਤ ਮੀਟਿੰਗ ਬੁਲਾਈ ਜਾਓ।
ਤੇ ਸਰ, ਇੱਕ ਛੋਟਾ ਜਿਹਾ ਸਵਾਲ ਲਾਲ ਸਿੰਘ ਜੀ।
ਜੀ।
ਪੱਤਰਕਾਰ ਹੋਰ ਵੀ ਬਹੁਤ ਨੇ ਦੋਰਾਹੇ ਦੇ ਵਿੱਚ ਵੀ ਨੇ, ਹੋਰ ਵੀ ਨੇ, ਕੀ ਤੁਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ ਸੀਗਾ?
ਜੀ ਜੀ। ਦੇਖੋ, ਇਸ ਵਿਸ਼ੇ 'ਤੇ ਅਸੀਂ ਕੱਲ੍ਹ ਬਹਿ ਕੇ ਮੀਟਿੰਗ ਕੀਤੀ ਚਾਰ ਪੰਜ ਬੰਦਿਆਂ ਨੇ। ਅਸੀਂ ਸਾਰੇ ਬੰਦਿਆਂ ਨੂੰ ਫੋਨ ਲਾਇਆ ਆ, ਜਿਹੜੇ ਬੰਦੇ ਹਾਜ਼ਰ ਹੋਏ ਨੇ ਇਹਨਾਂ ਤੋਂ ਪ੍ਰਵਾਨਗੀ ਲਈ ਹੈ ਬਕਾਇਦਾ ਵੀ ਤੁਸੀਂ ਆਓਗੇ ਤਾਂ ਅਸੀਂ ਨਾਮ ਲਿਖੇ ਸੀ। ਸਾਡੇ ਕੋਲ 30 ਬੰਦਿਆਂ ਦੇ ਨਾਮ ਸੀ। ਕੁਛ ਬੰਦੇ ਦੇਖੋ, ਚਲੋ ਕੋਈ ਗੱਲ ਨਹੀਂ, ਮਜਬੂਰੀ ਹੋ ਸਕਦੀ ਹੈ, ਕੰਮ ਘਰ ਦਾ ਕੰਮ ਵੀ ਹੋ ਸਕਦਾ, ਉਹ ਨਹੀਂ ਆਏ। ਬਟ ਅਸੀਂ ਸਾਰਿਆਂ ਨੂੰ ਫੋਨ ਕੀਤੇ ਆ, ਕਿਸੇ ਕਿਸੇ ਨੂੰ ਦਰਾਤ ਨਹੀਂ ਰੱਖੀ ਵੀ ਸਾਡਾ ਚਾਹੇ ਵਿਰੋਧੀ ਹੈ ਜਾਂ ਸਾਡਾ ਕੰਪੀਟੀਟਰ ਆ, ਕੋਈ ਦਿੱਕਤ ਨਹੀਂ ਆਈ। ਅਸੀਂ ਸਭ ਨੂੰ ਮੈਸੇਜ ਲਾਏ ਨੇ ਅਤੇ ਵੀ ਸਾਰੇ ਬੰਦੇ ਪਹੁੰਚਣ। ਠੀਕ ਆ, ਕਿਸੇ ਨੂੰ ਕੰਮ ਹੋਣਾ, ਬੰਦਾ ਨਹੀਂ ਆ ਸਕਿਆ, ਉਹਦੇ ਲਈ ਤਾਂ ਅਸੀਂ ਉਹਨੂੰ ਦੁਬਾਰਾ ਫਿਰ ਬੁਲਾਵਾਂਗੇ, ਮੀਟਿੰਗ ਕਰਾਂਗੇ। ਜਿਹੜੀ ਕੋਈ ਉਹਨਾਂ ਨਾਲ ਜਿਹੜੀ ਕੋਈ ਗੱਲਬਾਤ ਆ ਜਾਂ ਬੰਦੇ ਪੁਰਾਣੇ ਬੰਦੇ ਹੋਰ ਹੈਗੇ ਨੇ, ਅਗਲੀ ਮੀਟਿੰਗ 'ਚ ਅਸੀਂ ਉਹਨਾਂ ਨੂੰ ਹੋਰ ਅਹੁਦੇ ਦੇ ਕੇ ਨਿਵਾਜਾਂਗੇ।
ਸੋ ਮੁਬਾਰਕਾਂ ਤੁਹਾਨੂੰ ਪ੍ਰਧਾਨ ਬਣਨ ਤੇ ਔਰ ਸਾਰੀ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਸੇਠ ਜੀ ਦੀ ਕਰਨੀ ਆ ਬਾਈਟ, ਹਰਵਿੰਦਰ ਸੇਠ ਜੀ। ਹਾਂ, ਕੀ ਲਾਇਆ?
ਕਰੋ ਕਰੋ ਹੈ ਨਾ ਪੰਜਾਬੀ ਚ।
ਉਪ ਚੇਅਰਮੈਨ ਹਰਵਿੰਦਰ ਸੇਠ ਜੀ, ਤੁਹਾਨੂੰ ਉਪ ਚੇਅਰਮੈਨ ਲਾਇਆ ਸਬ ਡਿਵੀਜ਼ਨ ਪ੍ਰੈਸ ਕਲੱਬ ਦਾ, ਕੀ ਕਹੋਗੇ ਇਸ ਬਾਰੇ?
ਮੈਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਉਪਰਾਲਾ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ। ਅਸੀਂ ਜਿੱਥੇ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਸਮੱਸਿਆ ਨੂੰ ਹੱਲ ਕਰਨਾ, ਉਹਦੇ ਨਾਲ ਨਾਲ ਸਮਾਜ ਵਿੱਚ ਆਈਆਂ ਉਣਤਾਈਆਂ ਨੂੰ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇੰਨਾ ਕੁਛ ਕਹਿੰਦਾ ਹੋਇਆ ਮੈਂ ਸਾਰੇ ਪ੍ਰੈਸ ਕਲੱਬ ਜਿਨ੍ਹਾਂ ਨੇ ਅੱਜ ਮਾਣ ਬਖਸ਼ਿਆ,
ਸੇਠ ਜੀ, ਜਿਹੜੇ ਕੁਝ ਪੱਤਰਕਾਰ ਗੈਰ ਹਾਜ਼ਰ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਲਾਓਗੇ?
ਉਹਨਾਂ ਨੂੰ ਮੈਸੇਜ ਇਹੀ ਹੈ ਵੀ ਅਗਲੀ ਮੀਟਿੰਗ 'ਤੇ ਉਹਨਾਂ ਨੂੰ ਦੁਬਾਰਾ ਫੇਰ ਬੁਲਾਇਆ ਜਾਊਗਾ ਔਰ ਅਸੀਂ ਉਹਨਾਂ ਦਾ welcome ਕਰਾਂਗੇ। ਔਰ ਅੱਜ ਵੀ ਕੋਈ ਗੱਲ ਨਹੀਂ ਹੈ, ਸਾਡਾ ਕੋਈ ਮਕਸਦ ਨਹੀਂ ਹੈ। ਇਹ ਸਾਰੇ ਪੱਤਰਕਾਰਾਂ ਨੂੰ ਇੱਕ ਵਾਰ ਫੇਰ ਅਸੀਂ ਬੁਲਾਵਾਂਗੇ ਔਰ ਮੀਟਿੰਗ ਕਰਾਂਗੇ।